ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ।
ਤੇ ਸਵਾਗਤ ਅੱਜ ਤੁਹਾਡਾ ਨਵੀਂ ਵੀਡੀਓ ਵਿੱਚ। ਲੋ ਜੀ, ਜੋਵਨ ਨੇ ਕਰਤੀ ਮੁਰਗਿਆਂ ਦੀ ਤਿਆਰੀ, ਕਹਿੰਦਾ ਮੁਰਗੇ ਰੱਖਣੇ ਆ। ਇਹ ਡੌਗੀ ਵਾਲਾ ਪਿੰਜਰਾ ਜੀ ਆਪਣਾ, ਪਹਿਲਾਂ ਪਿੰਜਰੇ ਦਿਖਾ। ਇਹਨੇ ਤਿਆਰ ਕਰਾਇਆ, ਹੁਣ ਇਹ ਸੈਟਿੰਗ ਕਰਾਈ ਇਹਦੀ, ਵਿੱਚ ਪਲਾਈ ਲਵਾਈ ਆ ਤੇ ਪਹਿਲਾਂ ਖਰਾਬ ਜਿਹਾ ਹੋਇਆ ਉਹਦਾ ਖਾਸਾ।
2-3 ਸਾਲ ਹੋ ਗਏ ਤੇ ਜੀ ਇਹਨਾਂ ਨੂੰ ਖੜੇ ਨੂੰ। ਆਪਣਾ ਡੋਗੀ ਐਕਸਪਾਇਰ ਹੋ ਗਿਆ ਸੀਗਾ ਜੀ ਪਹਿਲਾਂ, ਫਿਰ ਉਹਦੇ ਬਾਅਦ ਚੋਂ ਇਹ ਇੱਕ ਸਾਈਡ 'ਤੇ ਖੜਾ ਤਾ। ਮੀਂਹ ਕਣੀ ਕਰਕੇ ਇਹਦੇ ਥੋੜ੍ਹੇ ਜਿਹੇ ਇਹਦੇ ਫੱਟੇ ਔਰ ਇਹਦੀ ਥੱਲੇ ਦੇ ਚੈਨਰੀ ਉਹ ਸਾਰੀ ਖਰਾਬ ਹੋ ਗਈ ਸੀਗੀ ਅਤੇ ਐਂਗਲ ਅਤੇ ਟਾਇਰ ਟੂਰ ਟੁੱਟ ਗਏ ਸੀਗੇ ਇਹਦੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਮੁਰਗੀ ਵਾਸਤੇ, ਆਪਾਂ ਨੇ ਇਹਦੇ 'ਚ ਮੁਰਗੀਆਂ ਰੱਖਣੀਆਂ ਜੀ, ਠੀਕ ਆ। ਉਹਦੇ ਵਾਸਤੇ ਆਪਾਂ ਨੇ ਇਹਦੇ ਤਿਆਰ ਕਰਵਾਇਆ।
ਤੇ ਕਿਹੜੀ ਬਰੀਡ ਲਿਆ ਰਹੇ ਹਾਂ?
ਇਹ ਬਰੀਡ ਹੀ ਆਪਾਂ ਵੈਸੇ ਤਾਂ ਜ਼ਿਆਦਾ RIR ਰੱਖਾਂਗੇ, ਵਿੱਚ ਨੂੰ ਜੇ ਆਪਾਂ ਸਲਾਹ ਬਣੀ ਵੀ ਇੱਕ ਦੋ ਮੁਰਗੀ RIR ਦੀ ਲਿਆਵਾਂਗੇ, ਨਾ ਸੋਰੀ ਆਪਣਾ ਕੜਕਨਾਥ ਦੀ, ਬਾਕੀ RIR breed.
ਹੂੰ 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 ਕੜਕਨਾਥ।
ਜ਼ਿਆਦਾ RIR breed ਹੈਗੀ ਆ ਆਂਡੇ ਵਾਸਤੇ, ਵੀ ਐਤਕੀ ਸਿਆਲ 'ਚ ਆਪਾਂ ਆਂਡੇ ਖਾਵਾਂਗੇ।
ਅੱਛਾ,
ਆਂਡਿਆਂ ਕਰਕੇ ਉਹ ਆਪਾਂ ਨੇ ਆਹ ਲੱਤਾ ਵੀ ਪਿੰਜਰਾ ਤਿਆਰ ਕਰਾਇਆ ਅਤੇ ਮੁਰਗੇ ਲੈਣੇ ਆਪਾਂ ਨੇ ਮੁਰਗੀਆਂ।
ਫਿਰ ਆਪਾਂ ਮਤਲਬ ਤਿਆਰੇ ਲਿਆਉਂਗੇ ਜਿਹੜੇ ਆਂਡੇ ਦਿੰਦੀਆਂ ਨੇ,
ਹਾਂ, ਬਸ ਜਿਹੜੀ ਮਤਲਬ ਵੀ 6 ਕੁ ਮਹੀਨੇ ਦੀਆਂ ਵਧੀਆ ਬੱਚੇ ਮਿਲ ਜਾਣਗੇ ਆਪਾਂ ਨੂੰ, ਆਂਡੇ 'ਤੇ ਤਿਆਰ ਹੋਣਗੀਆਂ ਮੁਰਗੀਆਂ ਅਤੇ ਆਪਣਾ ਨਾਲੇ ਸਾਈਜ਼ ਵੀ ਐਨ ਪਰਫੈਕਟ ਹੋਊਗਾ, ਨਾ ਛੋਟਾ ਹੋਊਗਾ ਨਾ ਜ਼ਿਆਦਾ ਬੜਾ, ਜਿਹੜਾ ਆਪਣਾ ਸਾਈਜ਼ ਹੁੰਦਾ ਜਿਹੜੀਆਂ ਦਿੰਦੀਆਂ ਮੁਰਗੀਆਂ ਉਹ ਹੋਊਗਾ।
ਜਿਹੜੇ ਆਂਡੇ ਦਿੰਦੀਆਂ ਨੇ
ਕਿ ਜੇ ਆਪਾਂ ਨੇ ਬੱਚੇ ਛੋਟੇ ਲਏ ਫਿਰ ਉਹ ਜਾ ਕੇ ਮਤਲਬ ਵੀ ਜੇ ਆਪਾਂ 10-12 ਦਿਨ ਦੇ ਵੀ ਬੱਚੇ ਲੈਂਦੇ ਹਾਂ, ਉਹ 4.5 ਮਹੀਨੇ ਦੀ ਮੁਰਗੀ ਆਂਡੇ ਦਿੰਦੀ ਆ।
ਉਹਦਾ ਫਿਰ ਬਹੁਤ ਟਾਈਮ ਲੈ ਲੈਣਗੇ। 4 ਵੀ 5 ਦੀ ਵੀ 6 ਦੀ ਵੀ ਵਿੱਚ ਹੋ ਜਾਂਦੀ।
ਹਾਂ, ਨਹੀਂ, ਉਹ 4.5 ਮਹੀਨੇ ਦੀ ਮੰਨ ਕੇ ਚੱਲਦੇ ਆ ਵੀ ਆਂਡੇ ਦੇਣ ਲੱਗ ਜਾਂਦੀ ਆ ਮੁਰਗੀ। ਉਹ ਆਂਡਾ ਹੁੰਦਾ ਛੋਟਾ ਅਤੇ ਮਤਲਬ ਵੀ ਮਹੀਨਾ ਲੱਗ ਜਾਂਦਾ ਐਨ ਪਰਫੈਕਟ ਸਾਈਜ਼ ਹੋਣ ਨੂੰ, ਮਤਲਬ ਵੀ ਉਹਦਾ ਮੁਰਗੀ ਦਾ। ਅਤੇ ਆਪਾਂ ਫਿਰ ਬੜੀਆਂ ਲਿਆਵਾਂਗੇ ਚੂਚੇ।
ਫੀਡ ਤਾਂ ਆਪਾਂ ਫਿਰ ਰਾਜਪੁਰੇ ਚੱਕ ਲਿਆ ਕਰਨੀ,
ਫੀਡ ਘਰ ਦੀ ਵੀ ਬਣਵਾ ਸਕਦੇ ਹਾਂ, ਜਿਹੜੀ ਰੈਡੀਮੇਡ ਆਉਂਦੀ ਹੈ ਜਿਵੇਂ ਖਾਸੇ ਬ੍ਰੈਂਡਾਂ ਦੀ ਆਉਂਦੀ ਹੈ, ਉਹ ਵੀ ਆਪਾਂ ਵਰਤ ਸਕਦੇ ਹਾਂ। ਅਤੇ ਹਾਂ, ਰਾਜਪੁਰੇ ਦੇ ਜਿਵੇਂ ਆਪਾਂ ਪਸ਼ੂਆਂ ਦੀ ਬਣਵਾਉਂਦੇ ਹਾਂ, ਐਕਣ ਵੀ ਬਣਵਾ ਸਕਦੇ ਹਾਂ, ਰਾਜਪੁਰੇ ਦੇ ਵੀ ਲੈ ਕੇ ਆ ਸਕਦੇ ਹਾਂ ਰੈਡੀਮੇਡ।
ਰਾਜਪੁਰੇ ਤੇ ਮਿਲ ਜਾਣੀ ਆਪਾਂ ਨੂੰ ਉਰੇ। ਅੱਛਾ,
ਹਾਂ, ਇਹਦੇ 'ਚ ਵੀ ਕਈ ਫੀਡ ਜਿਵੇਂ ਆ ਜਾਂਦੀ ਹੈ।
ਉਹ ਲਿਆ ਦੀ ਹੁੰਦੀ ਆ,
ਬਾਕੀ ਆਪਾਂ ਤਾਂ ਹਲੇ ਇਹ ਲਾਈਨ 'ਚ ਨਵੇਂ ਹਾਂ, ਬਾਕੀ ਹੌਲੀ ਹੌਲੀ ਜਾਣਕਾਰੀ ਆਈ ਜਾਣੀ, ਤਜਰਬਾ ਆਈ ਜਾਣਾ ਵੀ ਕਿਵੇਂ ਕਿਆ ਚੀਜ਼ ਹੁੰਦੀ ਆ।
ਹੌਲੀ ਹੌਲੀ ਤਜਰਬਾ ਹੋਊਗਾ। ਜਦ ਮੰਨ ਲਓ ਆਂਡੇ ਦੇਣ ਲੱਗ ਜਾਂਦੀਆਂ ਮੁਰਗੀਆਂ, ਜਾਂ ਹੋਰ ਫੀਡ ਪੈਂਦੀ ਆ, ਪਹਿਲਾਂ ਥੋੜ੍ਹੀ ਹੋਰ ਪੈਂਦੀ ਆ,
ਹਾਂ, ਇੱਦਾਂ ਹਲੇ ਆਪਾਂ ਨੂੰ ਇੰਨੀ ਵੈਸੇ ਨੌਲੇਜ ਨਹੀਂ, ਜਿੰਨਾ ਕੁ ਆਪਾਂ ਕਿਸੇ ਜਾਣਕਾਰ ਤੋਂ ਪੁੱਛਿਆ ਤਾਂ ਵੀ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਜੇ ਤੁਸੀਂ ਉਹ ਓਡੀ ਆਪਣੀ ਮਤਲਬ ਵੀ ਆਂਡੇ ਦਿੰਦੀ ਮੁਰਗੀ ਲੈ ਕੇ ਆਉਂਗੇ ਵੀ ਉਹ ਵਾਲੀ ਫੀਡ ਪਾ ਸਕਦੇ ਹੋ ਜਿਹੜੀ ਉਹਨਾਂ ਨੇ ਦੱਸੀ ਸੀਗੀ, ਫੋਟੋ ਭੇਜੀ ਵੀ ਆਪਾਂ ਨੂੰ।
ਇੱਦਾਂ ਹੀ ਹੋਊਗਾ। ਬਾਕੀ ਇਹਨਾਂ ਨੂੰ ਹੂੰ
ਅਤੇ ਕਹਿੰਦੇ ਵੀ ਜਿਹੜੀਆਂ ਇਹ ਮੁਰਗੀਆਂ ਇਹਨਾਂ ਨੂੰ ਥੋੜ੍ਹਾ ਜਿਹਾ ਜ਼ੁਕਾਮ ਹੋ ਜਾਂਦਾ, ਤੇ ਉਹਦੇ ਵਾਸਤੇ ਕਹਿੰਦੇ ਵੀ ਮਹੀਨੇ ਕੁ ਬਾਅਦ ਦਵਾਈ ਪਾ ਸਕਦੇ ਹੋ, ਵੀ ਉਹ ਜਿੰਨੇ ਆਪਣੇ ਉਹ ਹੋਣਗੇ ਬੱਚੇ ਉਹਦੇ ਮੁਰਗੀਆਂ ਵੀ ਉਨੀ ਕੁ ਬਸ ਡਰੋਪਸ ਉਹਦੇ 'ਚ ਵੀ ਬੂੰਦਾਂ ਉਹਦੇ 'ਚ ਪਾਈ ਜਾਣੀਆਂ ਪਾਣੀ 'ਚ, ਜਿੰਨੇ ਬੱਚੇ ਹੋਣਗੇ, ਜੇ 20 ਹੋਣਗੀਆਂ ਤਾਂ 20 ਬੂੰਦਾਂ ਪਾਣੀ 'ਚ ਰਲਾ ਕੇ ਉਹਨਾਂ ਨੂੰ ਦੇਈ ਜਾਣੀਆਂ ਵੀ।
ਹੂੰ ਉਹ ਮਹੀਨੇ ਬਾਅਦ ਕਰਨੀ ਪੈਂਦੀ ਹੈ ਜੀ ਉਹ।
ਹਾਂ ਹਾਂ, ਮੈਂ ਉਹ ਮੈਡੀਸਿਨ ਦੇਣੀ ਪੈਂਦੀ ਆ। ਅਤੇ ਵੈਕਸੀਨ ਤਾਂ ਵੈਸੇ ਹੋਈ ਵੀ ਹੁੰਦੀ ਆ ਛੋਟੇ ਬੱਚਿਆਂ ਨੂੰ, ਜੇ ਆਪਾਂ ਛੋਟੇ ਲੈਂਦੇ ਹਾਂ। ਵੈਸੇ ਵੈਕਸੀਨ ਦੀ ਤਾਂ ਲੋੜ ਨਹੀਂ ਪੈਂਦੀ, ਮੈਡੀਸਿਨ ਦੀ ਓ ਲੋੜ ਪੈਂਦੀ ਹੈ ਜੇ ਆਪਾਂ ਬੜੇ ਬੱਚੇ ਲੈਂਦੇ ਹਾਂ।
ਉਹ ਵੈਕਸੀਨ ਹੀ ਹੋ ਜਾਂਦੀ ਮੰਨ ਲਾ, ਉਹ ਮਹੀਨੇ ਬਾਅਦ ਕਰਨੀ ਪੈਂਦੀ ਇਹਨਾਂ ਦੀ। ਜੇ ਤਾਂ ਉਹਨੇ ਬਾਈ ਨੇ ਦਈ ਹੋਈ ਵੈਕਸੀਨ ਫਿਰ ਤਾਂ ਲੋੜ ਨਹੀਂ।
ਅਤੇ ਜਿਹੜਾ ਇਹ ਹਾਂ ਹਾਂ, ਫਿਰ ਤਾਂ ਲੋੜ ਹੀ ਨਹੀਂ, ਵੈਸੇ ਤਾਂ ਲੋੜ ਨਹੀਂ ਪੈਂਦੀ ਕਿਉਂਕਿ ਉਹ ਛੋਟੇ ਬੱਚਿਆਂ ਨੂੰ ਇਹ ਹੁੰਦੀ ਆ। ਅਤੇ ਇਹਦੇ ਆਪਣਾ ਜਿਹੜੇ
ਤੇ ਬਾਕੀ ਜਿਵੇਂ ਤੂੰ ਰੱਖੇਗਾ ਫਿਰ ਐਕਸਪੀਰੀਅੰਸ ਤੇਰਾ ਵਧੀ ਜਾਊਗਾ, ਪਤਾ ਲੱਗੀ ਜਾਊਗਾ ਹੌਲੀ ਹੌਲੀ।
ਹਾਂ, ਇਹਦੇ 'ਚ ਆਪਣੇ ਇਹ ਹੈਗਾ 4x4 ਦਾ ਪਿੰਜਰਾ ਹੈ, ਅਤੇ ਇਹਦੇ 'ਚ ਆਪਣੇ 10-15 ਨਗ ਆ ਸਕਦੇ ਆ ਬੱਚੇ, ਮੁਰਗੀਆਂ, ਮੁਰਗੇ ਮੁਰਗੀਆਂ।
ਹੂੰ
ਅਤੇ ਬਾਕੀ ਜੇ ਕੋਈ ਪਹਿਲਾਂ ਤਾਂ ਆਪਾਂ 10 ਕੁ ਲੈ ਕੇ ਆਵਾਂਗੇ, 10-12, ਉਹ ਜੇ ਇਹਦੇ 'ਚ ਐਨ ਪ੍ਰੋਪਰ ਫਿੱਟ ਆ ਗਈਆਂ ਫਿਰ ਓਕੇ ਆ।
ਹੂੰ
ਜੇ ਹੋਰ ਜਗ੍ਹਾ ਬਚਦੀ ਹੋਈ ਐਨ ਖੁੱਲ੍ਹੇ ਡੁੱਲੇ ਹੋਏ ਖਾਸੇ, ਫਿਰ ਆਪਾਂ 3-4 ਹੋਰ ਲਿਆਵਾਂਗੇ, 15 ਕੁ ਕਰ ਲਾਂਗੇ।
ਉਹ 15-20 ਦਾ ਤਕਰੀਬਨ ਆਏ ਜਾਣੇ ਇਹ 'ਚ, 15 ਕੁ ਤਾਂ ਆ ਜਾਣਗੇ।
ਹਾਂਜੀ ਹਾਂ। ਅਤੇ ਇਹ ਆਪਣਾ ਜਿਹੜਾ ਪਿੰਜਰਾ ਨਾ, ਇਹ 4x4 ਦਾ।
ਤੇ ਬਾਕੀ ਹੁਣ ਆਪਾਂ ਫਿਰ ਦਿਖਾ ਦਾਂਗੇ ਜਿੱਦਾਂ ਲੈ ਕੇ ਆਉਂਗੇ।
ਇਹਦੇ 'ਚ ਆਪਾਂ ਨੇ ਪਿਛਲੇ ਪਹਿਲਾਂ ਆਪਣੇ ਫੱਟੇ ਲੱਗੇ ਵੇ ਤੇ ਦਿਖਾ ਦੇ ਇੱਕ ਵਾਰੀ। ਹੁਣ ਆਪਾਂ ਨੇ ਇਹਦੇ 'ਚ ਪਲਾਈ ਲਵਾਈ ਆ, ਇਹਦੇ 'ਚ ਪਲਾਈ ਲਵਾਤੀ ਐਤਕੀ।
ਹੂੰ
ਇਹਦੇ ਪਰ ਹੁਣ ਜਿਵੇਂ ਆਪਾਂ ਨੇ ਬੱਚੇ ਰੱਖਣੇ ਆ, ਪਹਿਲਾਂ ਮਿੱਟੀ ਪਾਵਾਂਗੇ, ਮਿੱਟੀ ਪਾ ਕੇ ਫਿਰ ਜਿਹੜੀ ਉਹ ਨਹੀਂ ਹੁੰਦੀ ਹੈਗੀ ਕਣਕ ਦੀ ਨਾ ਆਪਣੀ ਜੀਰੀ ਜੀ ਫੱਕ ਜੀ, ਉਹ ਆਪਾਂ ਇਹਦੇ ਪਰ ਉਹ ਕਰ ਦਾਂਗੇ।
ਜੀਰੀ ਦੀ ਫੱਕ ਜੀ।
ਉਹ ਕਹਿੰਦੇ ਵੀ ਮੁਰਗੀਆਂ ਵਾਸਤੇ ਉਹ ਹੁੰਦੀ ਹੈ ਵਧੀਆ, ਠੰਡਕ ਹੁੰਦੀ ਆ।
ਠੀਕ ਆ ਠੀਕ।
ਅਤੇ ਬਾਕੀ ਹੁਣ ਇਹਨੂੰ ਆਪਾਂ ਰੰਗ ਕਰ ਰਹੇ ਹਾਂ। ਉੱਪਰ ਤਾਂ ਛੱਤ 'ਤੇ ਰੇਗਮਾਰ ਮਾਰਤਾ, ਹੁਣ ਸਾਈਡਾਂ 'ਤੇ ਮਾਰ ਕੇ ਔਰ ਜਾਲੀਆਂ 'ਤੇ ਮਾਰ ਕੇ ਬਸ ਫਿਰ ਰੰਗ ਸ਼ੁਰੂ ਕਰ ਦੇਣਾ ਆਪਾਂ ਨੇ। ਅਤੇ
ਉਹ ਆਇਆ ਨਾ ਮੁਰਗੀਆਂ ਨਰਮ ਪੋਲੀ ਜਗ੍ਹਾ ਤੇ ਬਹਿੰਦੀਆਂ ਨੇ, ਅੰਡੇ ਦਿੰਦੀਆਂ ਨੇ।
ਹਾਂ, ਤੂੜੀ ਵੀ ਵਿਛਾ ਸਕਦੇ ਤੇ ਉਹ ਜਿਹੜਾ ਆਪਣਾ ਜਾਣਕਾਰ ਆ ਉਹ ਕਹਿੰਦਾ ਵੀ ਇਹਦੇ ਪਰ
ਤੂੜੀ ਤਾਂ ਨਹੀਂ, ਕਹਿੰਦਾ ਰਹਿਣ ਦਿਓ, ਗਰਮ ਹੁੰਦੀ ਆ।
ਵੀ ਤੂੜੀ ਗਰਮ ਹੁੰਦੀ ਆ।
ਹੂੰ ਫੱਕ ਕਹਿਣ ਤਾਂ ਵਿਛਾ ਦਿਓ, ਜੀਰੀ ਦੀ ਫੱਕ ਹੁੰਦੀ ਜਿਹੜੀ, ਉਹ ਮਿਲ ਜੂ, ਚੱਕੀ ਤੋਂ ਮਿਲ ਜੂਗੀ ਇੱਕ ਥੈਲੇ ਦੇ ਬਸ,
ਹੂੰ। ਹਾਂਜੀ ਹਾਂ। ਹਾਂਜੀ ਹਾਂ, ਉੱਥੇ ਆਪਣੇ ਢੋਲਾ ਮਿਲ ਜਾਣੀ।
ਇੱਕ ਥੈਲਾ ਭਰ ਕੇ ਵਿਛਾ ਦੀ ਬਸ ਵਿੱਚ।
ਹਾਂਜੀ ਹਾਂ।
ਤੇ ਬਾਕੀ ਜੀ ਫਿਰ
ਚਲੋ ਮਿਲਦੇ ਹਾਂ ਆਪਾਂ ਫਿਰ, ਰੰਗ ਕਰ ਲਈਏ ਮਾੜਾ ਜਿਹਾ, ਐਨੇ ਸਾਫ਼ ਸਫਾਈ ਜੀ ਕਰਕੇ ਜਾਂ ਰੰਗ ਕਰ ਰਹੇ ਹਾਂ, ਫਿਰ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ। ਬਾਕੀ ਫਿਰ ਜਦੋਂ ਮੁਰਗੀਆਂ ਲਿਆਵਾਂਗੇ ਬਾ 1-2 ਦਿਨ 'ਚ ਫਿਰ ਮੁਰਗੀਆਂ ਦਿਖਾ ਦਾਂਗੇ ਆਪਾਂ ਕਿੱਥੇ ਦੇ ਲਈਆਂ, ਕਿਹੜੀ ਬਰੀਡ ਕਿਹੜੀ ਕਿੰਨੇ ਲਈਆਂ ਨਗ ਆਪਾਂ ਨੇ, ਫਿਰ ਉਹ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾ ਦਾਂਗੇ।
ਉਹ ਫੇਰ ਦਿਖਾ ਦਾਂਗੇ ਬਾਕੀ। ਲੋ ਜੀ, ਜੋਬਨ ਕਰਨ ਲੱਗ ਗਿਆ ਰੰਗ ਪਿੰਜਰੇ ਨੂੰ, ਤੇ ਦੇਖੋ ਉਹਨੇ ਹੁਣ ਤਿਆਰ ਕਰ ਦੇਣਾ ਪਿੰਜਰਾ। ਤੇ ਬਾਕੀ ਜੋਬਨ ਦੇ ਨਾਲ ਗੱਲਾਂ ਬਾਤਾਂ ਕਰ ਦੋ ਚਾਰ।
ਚਲੋ ਪਰਾਂ ਨਹੀਂ, ਅੱਖਾਂ 'ਚ ਨਾ ਪੈ।
ਇਹ ਜੀ ਆਪਣੇ ਕੋਲ ਪੇਂਟ ਬਚਿਆ ਵਾ ਸੀਗਾ ਜੀ, ਜਿਹੜਾ ਆਪਾਂ ਕਰ ਰਹੇ ਹਾਂ, ਠੀਕ ਹੈ, ਬਲੈਕ। ਇਹ ਆਪਾਂ ਨੇ ਗੇਟਾਂ ਨੂੰ ਕਰਿਆ ਸੀਗਾ ਜੀ, ਕਰਵਾਇਆ ਤਾਂ, ਤੇ ਬਚ ਗਿਆ, ਤੇ ਹੁਣ ਆਪਾਂ ਇਹਦੇ ਉੱਪਰ ਪਿੰਜਰੇ ਪਰ ਮਾਰ ਰਹੇ ਹਾਂ, ਠੀਕ ਹੈ ਜੀ। ਐਨ ਪੂਰੇ ਵੱਟ ਕੱਢ ਦੇਣੇ ਪਿੰਜਰੇ ਦੇ।